ਤੜਕੇ ਤੋਂ ਲੈ ਕੇ ਆਥਣ ਤਾਈਂ ਝਾਕਦੇ ਸੀ ਵੀ ਅੱਜ ਕੁਛ ਨਾ ਕੁਛ ਦੇਊਗੀ ਕੇਂਦਰ ਦੀ ਸਰਕਾਰ। ਕਿਸਾਨ ਟੀਵੀਆਂ ਮੂਹਰੇ ਬੈਠੇ, ਜਿਹੜੇ ਸਾਡੇ ਆਗੂ ਆ, ਜਿਹੜੇ ਅਸੀਂ ਮਤਲਬ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ ਹੈ, ਪਰ ਜਦੋਂ ਕਿਸਾਨ ਨੂੰ ਉਸ ਬਜਟ ਦੇ ਵਿੱਚ ਕੋਈ ਪੇਸ਼ ਨਹੀਂ ਕੀਤਾ ਗਿਆ, ਉਹਦੇ ਗੁੱਸੇ 'ਚ ਅੱਜ ਅਸੀਂ ਰੋਹ ਦੇ ਵਿੱਚ ਹੈ ਵੀ ਕਿਸਾਨ ਮੋਦੀ ਸਰਕਾਰ ਨੇ ਕਿਸਾਨ ਬਾਰੇ ਭੋਰਾ ਨਹੀਂ ਸੋਚਿਆ। ਪਹਿਲੀ ਆਸ ਤਾਂ ਸਾਨੂੰ ਕਰਜ਼ੇ ਦੀ ਸੀਗੀ ਜੀ ਵੀ ਕਰਜ਼ਾ ਜਾਂਦੇ ਜਾਂਦੇ ਮਾਫ ਕਰਕੇ ਜਾਣਗੇ। ਉਹ ਉੱਠ ਦੇ ਬੁੱਲ ਵਾਲੀ ਗੱਲ ਹੋ ਗਈ, ਆਸ ਉਮੀਦ ਟੁੱਟ ਗਈ।
ਤੜਕੇ ਦੇ ਟੀਵੀ ਮੂਹਰੇ ਬੈਠੇ ਸੀਗੇ ਜੀ ਵੀ ਕੋਈ ਨਾ ਕੋਈ ਕਿਸਾਨਾਂ ਬਾਰੇ ਇਹ ਸੋਚਣਗੇ, ਕਰਜ਼ੇ ਬਾਰੇ ਸੋਚਣਗੇ, ਜੇ ਕੋਈ ਵੀ ਫਸਲ ਆ ਉਹਦੇ ਬਾਰੇ ਪੈਸੇ ਰੱਖ ਲੈਂਦੇ ਆ, ਜੇ ਜ਼ਿਮੀਂਦਾਰ ਦਾ ਨਵਾਂ ਨੁਕਸਾਨ ਹੁੰਦਾ ਉਹਦਾ ਦਿੰਦੇ ਆ। ਇਹ ਤਾਂ ਕਿਹਾ ਤਾਂ ਇਹਨਾਂ ਨੇ ਬਹੁਤ ਕੁਝ ਸੀਗਾ ਜੀ, ਉਸ ਗੱਲ ਤੇ ਕੋਈ ਨਹੀਂ ਉਤਰੇ। ਜਦੋਂ ਇਲੈਕਸ਼ਨ 'ਚ ਆਉਣਗੇ ਜੀ, ਉਦੋਂ ਇਹਨਾਂ ਨਾਲ ਜਵਾਬ ਸਵਾਲ ਕਰਾਂਗੇ ਵੀ ਸਾਡੇ ਜਦੋਂ ਉਦੋਂ ਸੀਗਾ ਸਾਡੇ ਬਾਰੇ ਕੁਝ ਨਹੀਂ ਸੋਚਿਆ, ਦੱਸੋ ਇਹਦੇ ਬਾਰੇ। ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਜੀ ਅਸੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਕੇਂਦਰ ਦੀ ਸਰਕਾਰ ਵੱਲੋਂ ਅੱਜ ਆਪਣਾ ਅੰਤਿਮ ਬਜਟ ਆ ਜਿਹੜਾ ਉਹ ਪੇਸ਼ ਕੀਤਾ ਹੈ ਤੇ ਉਸ ਦੇ ਵਿੱਚ ਹਰ ਇੱਕ ਵਰਗ ਨੂੰ ਉਮੀਦਾਂ ਸੀ ਤੇ ਉਸ ਦੇ ਨਾਲ ਨਾਲ ਕਿਸਾਨਾਂ ਨੂੰ ਵੀ ਬਹੁਤ ਵੱਡੀਆਂ ਉਮੀਦਾਂ ਸੀਗੀਆਂ। ਕਿਤੇ ਨਾ ਕਿਤੇ ਜਾ ਕੇ ਅੱਜ ਕੇਂਦਰ ਦੀ ਸਰਕਾਰ ਉਹਨਾਂ ਦੀ ਜ਼ਰੂਰ ਬਾਂਹ ਫੜੇਗੀ। ਸਾਡੇ ਨਾਲ ਕੁਝ ਕਿਸਾਨ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਇਹ ਆਪਣਾ ਵੀ ਇਸ ਸੰਬੰਧੀ ਗੱਲਬਾਤ ਕਰਾਂਗੇ, ਕੀ ਉਹਨਾਂ ਦੇ ਲਈ ਲੈ ਕੇ ਆਈ ਕੇਂਦਰ ਸਰਕਾਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਬੂਟਾ ਸਿੰਘ ਤੁੰਗ ਵਾਲੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਬਲਾਕ ਨਥਾਣਾ ਦੇ ਪ੍ਰਧਾਨ।
ਬੂਟਾ ਸਿੰਘ ਜੀ, ਅੱਜ ਆਪਣਾ ਕੇਂਦਰ ਦੀ ਸਰਕਾਰ ਵੱਲੋਂ ਵੀ ਆਪਣਾ ਬਜਟ ਲੈ ਕੇ ਆਂਦਾ ਹੈ, ਤੁਹਾਨੂੰ ਵੀ ਵੱਡੀਆਂ ਉਮੀਦਾਂ ਹੋਣੀਆਂ, ਕੀ ਲੈ ਕੇ ਆਂਦਾ ਫਿਰ ਕਿਸਾਨਾਂ ਲਈ?
ਦੇਖੋ ਜੀ, ਜਿਹੜਾ ਅੱਜ ਬਜਟ ਪੇਸ਼ ਕੀਤਾ ਹੈ ਕੇਂਦਰ ਦੀ ਸਰਕਾਰ ਨੇ, ਅਸਲ ਇਕੱਲੇ ਕਿਸਾਨੀ ਦਾ ਨਹੀਂ, ਸਾਰੇ ਤਬਕੇ ਨੂੰ ਉਹ ਹੁੰਦਾ ਹੈ ਵੀ ਕੁਛ ਨਾ ਕੁਛ ਇਹਦੇ ਵਿੱਚ ਸਹੂਲਤਾਂ ਦਿੱਤੀਆਂ ਜਾਣ, ਕੁਛ ਨਾ ਕੁਛ ਕਿਸਾਨਾਂ ਰਾਹੀਂ ਰੱਖਿਆ ਦਿੱਤਾ ਜਾਊਗਾ। ਪਰ ਉਹ ਬਜਟ ਦੇ ਵਿੱਚ ਕਿਸਾਨਾਂ ਦਾ ਕੋਈ ਨਾਂ ਹੀ ਨਹੀਂ ਦਿੱਤਾ ਗਿਆ, ਕੋਈ ਸਹੂਲਤ ਨਹੀਂ ਦਿੱਤੀ ਗਈ ਕਿਸਾਨਾਂ ਵਾਸਤੇ। ਤੇ ਤੜਕੇ ਤੋਂ ਲੈ ਕੇ ਆਥਣ ਤਾਈਂ ਝਾਕਦੇ ਸੀ ਵੀ ਅੱਜ ਕੁਛ ਨਾ ਕੁਛ ਦੇਊਗੀ ਕੇਂਦਰ ਦੀ ਸਰਕਾਰ, ਕਿਉਂਕਿ 2024 ਆ ਗਿਆ ਮੂਹਰੇ। ਪਹਿਲਾਂ ਤੇ ਇਹ ਸਹੂਲਤਾਂ ਲੋਕਾਂ ਦੀ ਆਵਾਜ਼ ਹੀ ਸੀਗੀ ਵੀ 2024 ਦੇ ਵਿੱਚ ਕੇਂਦਰ ਦੀ ਸਰਕਾਰ ਕਿਸਾਨਾਂ ਨੂੰ ਕੁਛ ਨਾ ਕੁਛ ਦੇ ਕੇ ਜਾਊ, ਜਿਹਦੇ ਵਿੱਚ ਪਹਿਲੀ ਮੰਗ ਕਰਜ਼ੇ ਵਾਲੀ ਹੈ, ਜਿਹਦੇ ਵਿੱਚ 300 ਕਰੋੜ ਰੁਪਇਆ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹਿਆ ਹੋਇਆ ਹੈ, ਵੀ ਕੁਛ ਨਾ ਕੁਛ ਉਹ ਸਹੂਲਤਾਂ ਮਤਲਬ ਕਰਜ਼ਾ ਮਾਫੀ ਕੀਤੀ ਜਾਊਗੀ ਜਾਂ ਕਰੀ, ਕਿਉਂਕਿ ਕਰਜ਼ਾ ਚੜ੍ਹਿਆ ਕਿ ਕੀ ਹੈ, ਮਤਲਬ ਸਰਕਾਰ ਦੀ ਗਲਤ ਨੀਤੀ ਦੇ ਨਾਲ ਕੇਂਦਰ ਦੇ ਕਰਜ਼ਾ ਚੜ੍ਹਿਆ ਹੋਇਆ, ਉਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ। ਬਜਟ ਦੇ ਇਹਨਾਂ ਨੇ ਕੋਈ ਪੇਸ਼ ਨਹੀਂ ਕੀਤਾ, ਕੋਈ ਕਿਸਾਨ ਵਾਸਤੇ ਸੋਚਿਆ ਕੁਛ ਨਹੀਂਗਾ।
ਉਮੀਦ ਦੀ ਗੱਲ ਕਰੀਏ, ਅੱਜ ਦਾ ਦਿਨ ਸੀਗਾ 1 ਫਰਵਰੀ, ਐਲਾਨ ਕੀਤਾ ਗਿਆ ਸੀ ਇੱਕ ਵੀ ਆਪਣਾ 1 ਫਰਵਰੀ ਨੂੰ ਵੀ ਆਪਣਾ ਲੈ ਕੇ ਬਜਟ ਲੈ ਕੇ ਆਉਂਦਾ। ਕਿੰਨੀ ਕੁ ਉਮੀਦ ਸੀ ਅੱਜ ਦੇ ਦਿਨ ਦੀ ਜੇ ਗੱਲ ਕਰੀਏ?
ਦੇਖੋ ਜੀ, ਉਮੀਦ ਪੂਰੀ ਸੀਗੀ, ਆਸ ਸੀਗੀ ਵੀ ਕੁਛ ਨਾ ਕੁਛ ਕਿਸਾਨਾਂ ਰਾਹੀਂ ਸੋਚਣਗੇ। 2024 ਆ ਗਿਆ ਤੇ ਤੜਕੇ ਤੋਂ ਲੈ ਕੇ ਆਥਣ ਦਿਨ ਛਿਪ ਗਿਆ, ਹੁਣ 4 ਵੱਜਣ ਵਾਲੇ ਐ, ਵੀ ਕਿਸਾਨ ਟੀਵੀਆਂ ਮੂਹਰੇ ਬੈਠੇ, ਜਿਹੜੇ ਸਾਡੇ ਆਗੂ ਆ, ਜਿਹੜੇ ਅਸੀਂ ਮਤਲਬ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ ਹੈ, ਪਰ ਜਦੋਂ ਕਿਸਾਨ ਨੂੰ ਉਸ ਬਜਟ ਦੇ ਵਿੱਚ ਕੋਈ ਪੇਸ਼ ਨਹੀਂ ਕੀਤਾ ਗਿਆ, ਉਹਦੇ ਗੁੱਸੇ 'ਚ ਅੱਜ ਅਸੀਂ ਰੋਹ ਦੇ ਵਿੱਚ ਹੈ ਵੀ ਕਿਸਾਨ ਮੋਦੀ ਸਰਕਾਰ ਨੇ ਕਿਸਾਨ ਬਾਰੇ ਭੋਰਾ ਨਹੀਂ ਸੋਚਿਆ, ਕਿਉਂਕਿ ਕਿਸਾਨ ਉਹ ਹੈ ਜਾਂ ਮਜ਼ਦੂਰ ਉਹ ਹੈ ਜਿਹੜਾ ਲੋਕਾਂ ਦਾ ਢਿੱਡ ਭਰਦਾ ਹੈ।
ਭਾਰਤ ਦੇ ਦੇਸ਼ ਦਾ ਢਿੱਡ ਭਰਿਆ, ਲੋਕ ਵੱਡਾ ਯੋਗਦਾਨ ਪਾਇਆ ਇਹਨੇ ਮਤਲਬ ਕਿਸਾਨੀ ਵਿੱਤ ਦੇ ਵਿੱਚ। ਪਰ ਅੱਜ ਉਹ ਮੋਦੀ ਸਰਕਾਰ, ਜਿਹੜੀ ਕੇਂਦਰ ਸਰਕਾਰ ਆ, ਉਹ ਸਾਡੇ ਨਾਲ ਉਹ ਜਿਹੜਾ 13 ਮਹੀਨੇ ਅਸੀਂ ਮੋਦੀ ਦੇ ਧੌਣ ਤੇ ਗੋਡਾ ਧਰ ਕੇ ਬੈਠੇ ਰਹੇ ਹਾਂ ਵੀ ਕਾਲੇ ਕਾਨੂੰਨ ਰੱਦ ਕਰਾਉਣ ਦੀ ਖਾਤਰ, ਉਹ ਕੇਂਦਰ ਦੀ ਸਰਕਾਰ ਸਾਡੇ ਤੇ ਉਹ ਘੜੋਣਾ ਕੱਢਦੀ ਹੈ। ਕਿਸਾਨ ਬਾਰੇ ਕੁਛ ਹੀ ਨਹੀਂ ਸੋਚਿਆ, ਕੁਛ ਹੀ ਨਹੀਂ ਕਿਸਾਨੀ ਵਾਸਤੇ ਸੋਚਿਆ ਵੀ ਇਹਨਾਂ ਬਜਟ ਦੇ ਵਿੱਚ ਕੁਛ ਨਾ ਪੇਸ਼ ਕੀਤਾ ਜਾਵੇ।
ਕਿਹੜੀ ਕਿਹੜੀ ਚੀਜ਼ ਦੀ ਤੁਹਾਨੂੰ ਵੀ ਆਪਣਾ ਵੀ ਸੀਗੀ ਉਮੀਦ ਵੀ ਸ਼ਾਇਦ ਆਸ ਹੁੰਦੀ ਜੀ ਜਾਂਦੀ ਦੀ ਕਿਸਾਨ?
ਪਹਿਲੀ ਆਸ ਤਾਂ ਸਾਨੂੰ ਕਰਜ਼ੇ ਦੀ ਸੀਗੀ ਜੀ ਵੀ ਕਰਜ਼ਾ ਜਾਂਦੇ ਜਾਂਦੇ ਮਾਫ ਕਰਕੇ ਜਾਣਗੇ। ਦੂਜੀ ਆਸ ਹੈ ਮਸੀ ਵੀ ਪੱਕੀ ਗਾਰੰਟੀ ਫਸਲ ਦੀ, ਵੀ ਸਾਡੀ ਫਸਲ ਆਹ ਰੇਟ ਮੰਡੀ ਦੇ ਵਿੱਚ ਵਿਕੇ, ਕਿਉਂਕਿ ਉਹਨਾਂ ਦੇ ਮਤਲਬ ਭੜੇ ਜਿਹੜੇ ਮਤਲਬ ਖਰਾਬ ਹੋ ਜਾਂਦੀਆਂ ਫਸਲਾਂ, ਇਹਨਾਂ ਦਾ ਮੁਆਵਜ਼ਾ ਇੱਕ ਕੇਂਦਰ ਦੀ ਸਰਕਾਰ ਬਜਟ ਦੇ ਵਿੱਚ ਪੇਸ਼ ਕਰਕੇ ਰੱਖ ਸਕਦੀ ਹੈ, ਕਿਉਂਕਿ ਹੋਰ ਸਹੂਲਤਾਂ ਜਿਵੇਂ ਆਪਦੀਆਂ ਇਹਨਾਂ ਕੋਲੇ ਹੁੰਦੀਆਂ, ਉਹੋ ਜਿਹਾ ਸਾਨੂੰ ਸਹੂਲਤਾਂ ਮਤਲਬ ਆਸ ਉਮੀਦ ਸੀਗੀ, ਪਰ ਉਹ ਉੱਠ ਦੇ ਬੁੱਲ ਵਾਲੀ ਗੱਲ ਹੋ ਗਈ, ਆਸ ਉਮੀਦ ਟੁੱਟ ਗਈ ਤੇ ਨਾ ਹੀ ਇਸ ਤੋਂ ਬਾਅਦ ਇਹਨਾਂ ਤਾਈਂ ਸਾਨੂੰ ਆਸ ਉਮੀਦ ਹੈਗੀ ਹੈ। 2020 ਤੋਂ ਲੈ ਕੇ ਮੋਦੀ ਸਰਕਾਰ ਕਰੀ ਜਾਂਦਾ ਵੀ ਕਿਸਾਨਾਂ ਦੀ ਦੁੱਗਣੀ ਆਮਦਨ ਕੀਤੀ ਜਾਊ, ਪਰ ਕਿਸਾਨ ਦੀ ਅੱਜ 24 ਚੜ੍ਹ ਗਿਆ, ਕੋਈ ਦੁੱਗਣੀ ਆਮਦਨ ਨਹੀਂ। ਜਿੱਦਾਂ ਦੇ ਇਹ ਸਰਕਾਰ ਮਤਲਬ ਬਿਰਾਜਮਾਨ ਹੋਈ ਹੈ ਗੱਦੀਆਂ ਦੇ ਉੱਤੇ, ਤੜਕੇ ਨੂੰ ਪਹਿਲਾਂ ਸਾਨੂੰ ਕਹਿੰਦੇ ਸੀ ਮਨ ਕੀ ਬਾਤ ਬਤਾਊਂ, ਤੜਕੇ ਨੂੰ ਮਨ ਕੀ ਬਾਤ ਕਿਹੇ ਜੀ ਬਤਾਊਗਾ, ਉਹ ਬਤਾਉਣੀ ਕਿਹੜੀ ਸੀਗੀ, ਉਹ ਕਿਸਾਨਾਂ ਦੇ ਉਲਟ, ਅੱਜ ਵੀ ਕਿਸਾਨਾਂ ਦੇ ਉਲਟ ਖੜੀ ਹੈ ਇਹ।
ਦੁੱਗਣੀ ਆਮਦਨ ਦੀ ਤੁਹਾਡੇ ਵੱਲੋਂ ਗੱਲ ਕੀਤੀ ਗਈ ਹੈ। ਇੱਕ 2000 ਰੁਪਏ ਕਿਸਾਨ ਦੇ ਖਾਤੇ 'ਚ ਆਉਂਦਾ ਸੀਗਾ, ਇਹਨਾਂ ਨੇ ਦਿੱਤਾ ਸੀਗਾ, ਹੁਣ ਆ ਰਿਹਾ ਉਹ?
ਦੇਖੋ, ਜਿਹੜਾ 2000 ਰੁਪਇਆ ਅਸੀਂ ਤਾਂ ਮੰਗ ਕਰਦੇ ਹਾਂ ਵੀ 10,000 ਰੁਪਇਆ ਘੱਟ ਤੋਂ ਘੱਟ ਕਿਸਾਨ ਮਜ਼ਦੂਰ ਨੂੰ ਦਿੱਤਾ ਜਾਵੇ। ਉਹ 2000 ਕੇਂਦਰ ਦੀ ਸਰਕਾਰ ਨੇ ਪਾਇਆ, ਦੋ ਦੋ ਇੱਕ ਇੱਕ ਕਿਸ਼ਤਾਂ ਪਾਈਆਂ, ਉਹ ਮਤਲਬ ਵਿੱਚੋਂ ਮਾੜਾ ਮੋਟਾ ਮਤਲਬ ਆਉਂਦਾ, ਉਹ ਵੀ ਆਏ ਆ ਵੀ 2000 ਤੱਕ ਨਾ ਹੀ ਹੈ। ਕੇਂਦਰ ਦੀ ਸਰਕਾਰ 2000 ਮਤਲਬ ਕਿਸਾਨਾਂ ਨੂੰ ਦਿੰਦੀ ਹੈ ਤੇ ਦੇਣ ਲੈਣ ਨੂੰ ਇਹਨਾਂ ਕੋਲ ਕੁਛ ਨਹੀਂ, ਸਭ ਕੁਛ ਠੱਪ ਕੀਤਾ ਹੋਇਆ।
ਸਾਡੇ ਨਾਲ ਹੋਰ ਵੀ ਆਪਣਾ ਵੀਰ ਜੁੜੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਬਜਟ ਅੱਜ ਆਇਆ ਹੈਗਾ, ਬਜਟ ਦੇ ਵਿੱਚ ਕਿੰਨੀ ਕੁ ਉਮੀਦ ਸੀ ਤੇ ਜਿਹੜਾ ਇੱਕ ਇਸ ਤੋਂ ਪਹਿਲਾਂ 2000 ਰੁਪਏ ਦਿੱਤਾ ਜਾ ਰਿਹਾ ਸੀ ਕਿਸਾਨਾਂ ਨੂੰ, ਕੀ ਉਹ ਆ ਰਿਹਾ?
ਨਾ ਨਾ ਜੀ, 2000 ਰੁਪਇਆ ਇਹਨਾਂ ਨੇ ਪਹਿਲਾਂ ਜੀ ਦੋ ਤਿੰਨ ਕਿਸ਼ਤਾਂ ਦਿੱਤੀਆਂ, ਉਦੋਂ ਬਾਅਦ ਕਿਸੇ ਨੂੰ ਕੋਈ ਦਵਾਨੀ ਨਹੀਂ ਪਾਈ ਜੀ। ਬਹੁਤ ਲੋਕ ਇਸ ਚੀਜ਼ ਤੇ ਦੁਖੀ ਹੈ ਜੀ। ਜਿਹੜਾ ਇਹਨਾਂ ਨੇ ਵਕਤ ਰੱਖਿਆ ਉਹ ਨਹੀਂ ਕੋਈ ਕਿਸਾਨਾਂ ਬਾਰੇ ਇਹਨਾਂ ਨੇ ਸੋਚਿਆ।
ਅੱਜ ਦੀ ਕੀ ਉਮੀਦ ਸੀ ਜੇ ਗੱਲ ਕਰੀਏ?
ਅੱਜ ਦੀ ਤਾਂ ਬਹੁਤ ਵੱਡੀ ਉਮੀਦ ਸੀਗੀ ਜੀ। ਅੱਜ ਤਾਂ ਤੜਕੇ ਦੇ ਟੀਵੀ ਮੂਹਰੇ ਬੈਠੇ ਸੀਗੇ ਜੀ ਵੀ ਕੋਈ ਨਾ ਕੋਈ ਕਿਸਾਨਾਂ ਬਾਰੇ ਇਹ ਸੋਚਣਗੇ, ਕਰਜ਼ੇ ਬਾਰੇ ਸੋਚਣਗੇ, ਜੇ ਕੋਈ ਵੀ ਫਸਲ ਆ ਉਹਦੇ ਬਾਰੇ ਪੈਸੇ ਰੱਖ ਲੈਂਦੇ ਆ, ਜੇ ਜ਼ਿਮੀਂਦਾਰ ਦਾ ਨਵਾਂ ਨੁਕਸਾਨ ਹੁੰਦਾ ਉਹਦਾ ਦਿੰਦੇ ਆ। ਇਹ ਤਾਂ ਕਿਹਾ ਤਾਂ ਇਹਨਾਂ ਨੇ ਬਹੁਤ ਕੁਝ ਸੀਗਾ ਜੀ, ਉਸ ਗੱਲ ਤੇ ਕੋਈ ਨਹੀਂ ਉਤਰੇ। ਕਿਹਾ ਤਾਂ ਇਹਨਾਂ ਨੇ ਸਾਨੂੰ ਪਰਾਲੀ ਬਾਰੇ ਵੀ ਬੜਾ ਸੀਗਾ ਜੀ, ਸਾਡੀਆਂ ਕਣਕਾਂ ਉਹ ਸੁੰਡੀ ਨੇ ਖਾ ਲਈਆਂ ਜੀ, ਉਹਦੇ ਬਾਰੇ ਨਹੀਂ ਕੁਝ ਦਿੱਤਾ। ਉਦੋਂ ਕਹੇ ਸੰਦ ਦੇਵਾਂਗੇ, ਪਰਾਲੀਆਂ ਨੂੰ ਅਸੀਂ ਅੱਗਾਂ ਨਹੀਂ ਲਾਈਆਂ ਵੀ ਚੱਲ ਕਿਸਾਨ ਆਪਦੀ ਬਾਂਹ ਫੜਨਗੇ। ਸਾਨੂੰ ਤਾਂ ਚਾਰ ਚੁਫੇਰੇ ਪੀੜਤਾ ਜੀ ਇਹਨਾਂ ਨੇ।
2024 ਆ ਗਿਆ, ਇਲੈਕਸ਼ਨ ਵੀ ਆ ਗਿਆ ਹੈ। ਇਲੈਕਸ਼ਨ ਦੇ ਨੇੜੇ ਹਮੇਸ਼ਾ ਕੋਈ ਵੀ ਸਾਰੀਆਂ ਸਰਕਾਰਾਂ ਕੁਝ ਨਾ ਕੁਝ ਦਿੰਦੀਆਂ ਲੋਕਾਂ ਨੂੰ, ਲੇਕਿਨ ਹੁਣ ਇਹ ਆਉਣਗੇ 24 ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਵੋਟਾਂ ਦੇ ਕਰਕੇ ਤੁਹਾਡੇ ਕੋਲ ਆਉਣਗੇ, ਫਿਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਇਲੈਕਸ਼ਨ ਹੋਊਗਾ?
ਜਦੋਂ ਇਲੈਕਸ਼ਨ 'ਚ ਆਉਣਗੇ ਜੀ, ਉਦੋਂ ਇਹਨਾਂ ਨਾਲ ਜਵਾਬ ਸਵਾਲ ਕਰਾਂਗੇ ਵੀ ਸਾਡੇ ਜਦੋਂ ਉਦੋਂ ਸੀਗਾ ਸਾਡੇ ਬਾਰੇ ਕੁਝ ਨਹੀਂ ਸੋਚਿਆ, ਦੱਸੋ ਇਹਦੇ ਬਾਰੇ। ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਜੀ ਅਸੀਂ।
ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜੂ ਸਾਡਾ, ਜਿਹੜੀਆਂ ਗੱਲਾਂ ਅਸੀਂ ਕਰਾਂਗੇ। ਜਦੋਂ ਇੱਕ ਬੰਦਾ ਅਸੀਂ ਐਂ ਵੀ ਕਹਿਤਾ ਵੀ ਜਿੱਥੇ ਇਹਨਾਂ ਨੇ ਕੋਈ ਬੋਲਿਆ ਵੀ ਉੱਥੇ ਕਿਸਾਨ ਯੂਨੀਅਨ ਆ ਰਹੀ ਹੈ, ਇਹ ਪਿੰਡ ਛੱਡ ਕੇ ਭੱਜਣਗੇ ਜੀ। ਉੱਥੇ ਜਾਣਾ ਤਾਂ ਕੀ ਹੈ ਇਹਨਾਂ ਨੇ, ਆਉਣਗੇ ਕਿਹੜੇ ਮੂੰਹ ਲੈ ਕੇ ਜੀ, ਇਹ ਇਹਨਾਂ ਨੂੰ ਵੀ ਪਤਾ ਹੀ ਹੈ ਜੀ।
13 ਮਹੀਨੇ ਸੰਘਰਸ਼ ਕੀਤਾ, ਕਿਤੇ ਨਾ ਕਿਤੇ ਇਹ ਹੈ ਵੀ ਆਪਣਾ ਉਸ ਦਾ ਨਤੀਜਾ ਤਾਂ ਨਹੀਂਗਾ?
ਉਸ ਦਾ ਘਰੋੜ ਕੱਢੀ ਜਾਂਦੇ ਜੀ ਇਹ। ਇਹਨਾਂ ਨੇ ਇਹ ਹੈ ਵੀ ਸਾਨੂੰ ਜਿਹੜਾ ਇਹਨਾਂ ਨੇ ਨੀਵਾਂ ਝੁਕਾਇਆ ਹੈ, ਸਾਡੀ ਮੰਨੀ ਨਹੀਂ, ਚੱਲੀ ਨਹੀਂ ਸਾਡੀ, ਉਹ ਚੀਜ਼ ਦੀ ਇਹ ਘਰੋੜ ਕੱਢ ਰਹੇ ਆ ਪੂਰੀ ਜੀ, ਸਾਨੂੰ ਉਹਦਾ ਪੂਰੀ ਉਹ ਕਰ ਰਹੇ ਆ ਜੀ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਕਿਸਾਨ ਆਗੂ, ਜਿਨ੍ਹਾਂ ਦਾ ਕਹਿਣਾ ਕਿ ਬਜਟ ਦੇ ਵਿੱਚ ਕੇਂਦਰ ਸਰਕਾਰ ਜਿਹੜੀ ਸਾਡੇ ਵੱਲੋਂ 13 ਮਹੀਨੇ ਸੰਘਰਸ਼ ਕੀਤਾ ਗਿਆ ਹੈ, ਇਹ ਸਿਰਫ ਉਸ ਦਾ ਹੀ ਵੀ ਆਪਣਾ ਨਤੀਜਾ ਹੈ, ਇਸੇ ਲਈ ਸਾਡੇ ਲਈ ਆਪਣਾ ਬਜਟ ਦੇ ਵਿੱਚ ਕੁਝ ਵੀ ਨਹੀਂ ਰੱਖਿਆ। Summer News ਲਈ ਬਠਿੰਡਾ ਤੋਂ ਜਸਕਰਮੀਤ ਦੀ ਰਿਪੋਰਟ।